ਆਮ ਆਦਮੀ ਪਾਰਟੀ ਵੱਲੋਂ ਪੰਜਾਬ 'ਚ ਹੋਣ ਜਾ ਰਹੀ ਉਪ ਚੋਣਾਂ ਲਈ ਤਿਆਰੀ ਕੀਤੀ ਜਾ ਰਹੀ ਹੈ। ਆਮ ਆਦਮੀ ਪਾਰਟੀ patiala ਸ਼ਹਿਰੀ ਇਲਾਕੇ 'ਚ road show ਕਰੇਗੀ। road show 21 ਅਗਸਤ ਨੂੰ patiala ਸ਼ਹਿਰੀ ਸੀਟ ਤੇ ਹੋਣ ਵਾਲੀ ਉਪ ਚੋਣ ਦੇ ਸ਼ਕਤੀ ਪ੍ਰਦਰਸ਼ਨ ਵਜੋਂ ਦੇਖਿਆ ਜਾ ਰਿਹਾ ਹੈ। road show ਵਿੱਚ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਲੀਡਰ ਮਨੀਸ਼ ਸਿਸੋਦੀਆ, ਸਾਂਸਦ ਭਗਵੰਤ ਮਾਨ, ਧਰਮਵੀਰ ਗਾਂਧੀ ਤੇ ਪਾਰਟੀ ਉਮੀਦਵਾਰ harjit singh adaltiwala ਸ਼ਾਮਲ ਹੋਣਗੇ। patiala 'ਚ ਆਮ ਆਦਮੀ ਪਾਰਟੀ ਵੱਲੋਂ road show ਕੀਤਾ ਜਾਵੇਗਾ। road show 21 ਅਗਸਤ ਨੂੰ patiala ਸ਼ਹਿਰੀ ਸੀਟ ਤੇ ਹੋਣ ਵਾਲੀ ਉਪ ਚੋਣ ਦੇ ਸ਼ਕਤੀ ਪ੍ਰਦਰਸ਼ਨ ਵਜੋਂ ਦੇਖਿਆ ਜਾ ਰਿਹਾ ਹੈ। ਇਸ road show ਦੇ ਵਿੱਚ ਆਮ ਆਦਮੀ ਪਾਰਟੀ ਦੇ ਕਈ ਲੀਡਰ ਮੌਜੂਦ ਹੋਣਗੇ। ਰਾਸ਼ਟਰੀ ਲੀਡਰ ਮਨੀਸ਼ ਸਿਸੋਦੀਆ, ਸਾਂਸਦ ਭਗਵੰਤ ਮਾਨ, ਧਰਮਵੀਰ ਗਾਂਧੀ ਤੇ ਪਾਰਟੀ ਉਮੀਦਵਾਰ harjit singh adaltiwala ਸ਼ਾਮਲ ਹੋਣਗੇ। ਇਸ ਖਬਰ ਦੇ ਸਾਹਮਣੇ ਜੁੜ ਚੁੱਕੇ ਨੇ ਸਾਡੇ ਪੱਤਰਕਾਰ ਨਪਿੰਦਰ ਸਿੰਘ ਬਰਾੜ। ਨਪਿੰਦਰ, ਕੀ ਸ਼ੁਰੂ ਹੋ ਚੁੱਕਿਆ ਹੈ road show?
ਅਜੀ ਫਿਲਹਾਲ ਜਿਹੜਾ road show ਸ਼ੁਰੂ ਨਹੀਂ ਹੋ ਸਕਿਆ, ਹਾਲਾਂਕਿ 11 ਵਜੇ ਦਾ ਟਾਈਮ ਦਿੱਤਾ ਗਿਆ ਸੀ, ਪਰ ਹਾਲੇ ਤੱਕ ਕੈਂਡੀਡੇਟ ਖੁਦ ਹਰਜੀਤ ਸਿੰਘ ਜਿਹੜੇ ਅਦਾਲਤੀ ਵਾਲੇ ਨੇ, ਉਹ ਖੁਦ ਹਾਲੇ ਨਹੀਂ ਪਹੁੰਚੇ ਆਪਣੇ ਦਫ਼ਤਰ ਜਿੱਥੋਂ ਇਹ ਸ਼ੁਰੂ ਕੀਤਾ ਜਾਣਾ road show, ਔਰ ਨਾ ਹੀ ਭਗਵੰਤ ਮਾਨ ਔਰ ਉਹਨਾਂ ਦੇ ਨਾਲ ਮਨੀਸ਼ ਸਿਸੋਦੀਆ ਨੇ ਪਹੁੰਚਣਾ ਸੀ। ਹਾਲੇ ਤੱਕ ਕੋਈ ਵੀ ਜਿਹੜਾ ਸੀਨੀਅਰ ਲੀਡਰ ਇੱਥੇ ਨਹੀਂ ਪਹੁੰਚਿਆ ਅਜੇ, ਔਰ ਜਿਹੜੇ ਇਹਨਾਂ ਦੇ ਵਰਕਰ ਨੇ ਉਹ ਵੀ ਹਾਲੇ ਘੱਟ ਗਿਣਤੀ 'ਚ ਇੱਥੇ ਜਮ੍ਹਾਂ ਹੋਏ ਨੇ, ਤਾਂ ਲੱਗ ਰਿਹਾ ਕਿ ਅਜੇ ਥੋੜਾ ਸਮਾਂ ਹੋਰ ਲੱਗ ਸਕਦਾ ਇਸ road show ਨੂੰ ਸ਼ੁਰੂ ਹੋਣ ਦੇ ਵਿੱਚ।
ਜੀ ਨਪਿੰਦਰ, ਹੋਰ ਕਿਸ ਤਰ੍ਹਾਂ ਤਿਆਰੀਆਂ ਕੀਤੀਆਂ ਗਈਆਂ ਨੇ ਇਸ road show ਨੂੰ ਲੈ ਕੇ?
ਹਾਂ ਬਿਲਕੁਲ, ਅਸੀਂ ਤਿਆਰੀਆਂ ਤਾਂ ਕੀਤੀਆਂ ਗਈਆਂ ਨੇ, ਕਿਉਂਕਿ ਮੁਕਾਬਲਾ ਇੱਥੇ ਕਾਫੀ ਜਿਹੜਾ ਮੁਸ਼ਕਿਲ ਕਹਿ ਸਕਦੇ ਹਾਂ ਅਸੀਂ ਕਿ, ਪਰ ਆਮ ਆਦਮੀ ਪਾਰਟੀ ਦੇ ਹੌਸਲੇ ਇਸ ਕਰਕੇ ਬੁਲੰਦ ਨੇ ਕਿ ਪਹਿਲਾਂ ਜਿਹੜਾ ਲੋਕ ਸਭਾ ਸੀਟ ਹੈ ਉਹ ਧਰਮਵੀਰ ਗਾਂਧੀ, ਡਾਕਟਰ ਧਰਮਵੀਰ ਗਾਂਧੀ ਜਿੱਤ ਚੁੱਕੇ ਨੇ ਇੱਥੋਂ, ਔਰ ਮਹਾਰਾਣੀ ਪ੍ਰਨੀਤ ਕੌਰ ਨੂੰ ਹਰਾਇਆ, ਜੋ ਮੌਜੂਦਾ ਸਾਂਸਦ ਵੀ ਸੀ ਉਹਨਾਂ ਨੂੰ ਹਰਾਇਆ। ਇਸ ਲਈ ਆਮ ਆਦਮੀ ਪਾਰਟੀ ਦੇ ਹੌਸਲੇ ਕਾਫੀ ਬੁਲੰਦ ਨੇ। ਤਿਆਰੀਆਂ ਕੀਤੀਆਂ ਗਈਆਂ ਨੇ, ਗੱਡੀਆਂ ਸਜਾਈਆਂ ਗਈਆਂ ਨੇ, ਜਿਨ੍ਹਾਂ ਗੱਡੀਆਂ ਦੇ ਵਿੱਚ road show ਕੀਤਾ ਜਾਣਾ, ਓਪਨ ਗੱਡੀਆਂ ਜਿਹੜੀਆਂ ਓਪਨ ਛੋਟੇ ਜਿਹੜੇ ਕੈਂਟਰ ਬੁਲਾਏ ਗਏ ਨੇ ਉਹਨਾਂ ਦੇ ਵਿੱਚ, ਖੁੱਲੀਆਂ ਗੱਡੀਆਂ ਦੇ ਵਿੱਚ ਸਾਰੇ ਜਿਹੜੇ ਇਹਨਾਂ ਸੀਨੀਅਰ ਲੀਡਰਸ਼ਿਪ ਹੋਏਗੀ ਉਹ ਸਵਾਰ ਹੋ ਕੇ ਜਿਹੜਾ road show ਕਰਨਗੇ। ਔਰ ਜਿਹੜੀ ਹੈ ਆਮ ਆਦਮੀ ਪਾਰਟੀ ਕੋਈ ਵੀ ਜਿਹੜਾ ਦਾਅ ਜਿਹੜਾ ਛੱਡਣਾ ਨਹੀਂ ਚਾਹੁੰਦੀ ਉਹਨਾਂ ਦੀ, ਕਿਉਂਕਿ ਪੂਰੀ ਉਮੀਦਾਂ ਨੇ ਆਮ ਆਦਮੀ ਪਾਰਟੀ ਨੂੰ ਵੀ, ਔਰ ਮੁਕਾਬਲਾ ਕਾਫੀ ਸਖਤ ਹੈ। ਕੈਪਟਨ ਅਮਰਿੰਦਰ ਸਿੰਘ ਦੀ ਸੀਟ ਹੈ ਔਰ ਲਗਾਤਾਰ ਕਾਂਗਰਸ ਦੀ ਝੋਲੀ ਵਿੱਚ ਇਹ ਸੀਟ ਰਹੀ ਹੈ। ਇਸ ਕਰਕੇ ਜਿਹੜਾ ਆਮ ਆਦਮੀ ਪਾਰਟੀ ਇਸ road show ਦੇ ਰਾਹੀਂ ਆਪਣਾ ਸ਼ਕਤੀ ਪ੍ਰਦਰਸ਼ਨ ਜਿਹੜਾ ਕਰਨਾ ਚਾਹੁੰਦੀ ਹੈ।